ਮੈਨੂੰ ਹਾਲਾਤ ਤੋਂ ਇਹ ਲੱਗਦਾ ਪਿਆ ਕਿ ਮੇਰੇ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਮੈਂ ਗ੍ਰੈਟੀਫਿਕੇਸ਼ਨ ਦਿਆਂ, ਜਿਹੜੀ ਕਿ ਮੈਂ ਕਿਸੇ ਕੀਮਤ ਤੇ ਨਹੀਂ ਦੇਣੀ। ਟ੍ਰੈਜਡੀ ਇਹ ਹੈ ਕਿ ਕੁਰਸੀਆਂ ਤੇ ਯੂਨੀਵਰਸਿਟੀਆਂ 'ਚ ਉਹ ਬੰਦੇ ਬੈਠੇ ਜਿਹਨਾਂ ਦਾ ਯੂਨੀਵਰਸਿਟੀ ਨਾਲ ਕੋਈ ਲੈਣਾ ਦੇਣਾ ਨਹੀਂ। ਇੱਕ ਕਾਰਨ ਇਹ ਹੈ ਕਿ ਆਟੋਨਮੀ ਦੇ ਨਾਂ ਤੇ ਵਾਈਸ ਚਾਂਸਲਰ ਤੇ ਉਹਦੇ ਨਾਲ ਦੇ ਬੰਦੇ ਇੱਕ ਐਸਾ ਗੈਂਗ ਖੜਾ ਕਰ ਲੈਂਦੇ। ਅਧਿਕਾਰੀ ਇਸ ਵੇਲੇ ਬਿਨਾਂ ਵਾਈਸ ਚਾਂਸਲਰ ਦੇ ਐਸਾ ਗੈਂਗ ਬਣਾਈ ਖੜੇ ਹੋਏ ਜਿਹੜਾ ਆਮ ਵਿਦਿਆਰਥੀ ਨੂੰ ਤੇ ਅਧਿਆਪਕ ਨੂੰ ਤੇ ਨਾਨ ਟੀਚਿੰਗ ਦੇ ਬੰਦੇ ਨੂੰ ਦੁਖੀ ਕਰਦਾ।
ਤਨਖਾਹ ਜਿਹੜੀ ਉਹ ਅਟੈਚ ਕੀਤੀ ਜਾ ਰਹੀ ਹੈਗੀ
ਹਾਂਜੀ,
ਇਸੇ ਐਡੀਸ਼ਨਲ ਰਜਿਸਟਰ ਬਾਰੇ, ਉਹ ਤੋਂ ਬਾਅਦ ਵੀ ਕੋਈ ਸੁਧਾਰ ਨਹੀਂ।
ਇਸੇ ਰਜਿਸਟਰ ਬਾਰੇ। ਔਰ ਉਹ ਕੁਝ ਹੋਰ ਵੀ ਨਹੀਂ, ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਹਾਈ ਕੋਰਟ ਨੇ ਇੱਕ ਹੋਰ ਵੀ ਇਹਦੇ ਬਾਰੇ ਕੋਈ ਸਖਤ ਆਰਡਰ ਪਾਸ ਕੀਤੇ। ਰਜਿਸਟਰਾਰ ਅਗਰ ਉਹ ਬੰਦਾ ਬਣ ਜਾਏ ਜਿਸ ਦੀ ਆਪਣੇ ਵਿਸ਼ੇ ਵਿੱਚ ਕੋਈ ਪਛਾਣ ਨਾ ਹੋਵੇ, ਕੋਈ ਦੇਣ ਨਾ ਹੋਵੇ, ਉਸ ਨੂੰ ਇਹ ਹੋਵੇ ਕਿ ਮੇਰੇ ਨਾਲ ਰਜਿਸਟਰਾਰ ਲੱਗ ਗਿਆ ਤੇ ਹੁਣ ਮੇਰਾ ਮੈਂ ਸਥਾਪਿਤ ਹੋ ਗਿਆ, ਤਾਂ ਉਹ ਫਿਰ ਜ਼ਿਆਦਤੀਆਂ ਕਰੇਗਾ।
ਤੁਹਾਨੂੰ ਮਜਬੂਰ ਕਿਉਂ ਹੋਣਾ ਪਿਆ ਸੋਸ਼ਲ ਮੀਡੀਆ ਦੇ ਉੱਤੇ ਆਉਣ ਦੇ ਲਈ? ਕੀ ਉਹ ਸਾਰੇ ਰਾਹ ਬੰਦ ਹੋ ਗਏ ਸੀਗੇ?
ਆਮ ਤੌਰ 'ਤੇ ਵਿਭਾਗਾਂ 'ਚ ਹੁੰਦਾ ਕਿ ਜਿਸ ਦਿਨ ਰਿਟਾਇਰ ਹੁੰਦੇ ਹੋ, ਪੰਜਾਬ ਯੂਨੀਵਰਸਿਟੀ ਹੈ, ਇੱਥੇ ਵੀ ਹੁੰਦਾ ਹੈ, ਸੈਂਟਰਲ ਗੌਰਮੈਂਟ 'ਚ ਹੁੰਦਾ ਹੈ, ਪੰਜਾਬ ਸਰਕਾਰ ਦੇ ਕਈ ਮਹਿਕਮਿਆਂ 'ਚ ਹੁੰਦਾ ਹੈ। ਤੁਹਾਨੂੰ ਅਗਰ ਸਾਰੇ ਪੈਸੇ ਨਾ ਦੇਣ ਤਾਂ ਉਸ ਦਿਨ ਤੁਹਾਨੂੰ 2-3 ਚੈੱਕ ਦੇ ਦਿੰਦੇ ਕਿ ਤੁਸੀਂ ਆਪਣਾ 20-30 ਲੱਖ ਰੁਪਏ ਲਓ ਤੇ ਪੈਨਸ਼ਨ ਤੁਹਾਡੀ 30 ਦਿਨ 'ਚ ਸ਼ੁਰੂ ਹੋ ਜਾਏਗੀ। ਸੁਪਰੀਮ ਕੋਰਟ ਕਹਿੰਦੀ ਹੈ ਵੱਧ ਤੋਂ ਵੱਧ 3 ਮਹੀਨੇ। ਮੈਂ ਪਤਾ ਕਰਦਾ ਰਿਹਾ, ਮੈਨੂੰ ਕਿਸੇ ਨੇ ਨਹੀਂ ਦੱਸਿਆ ਕਿ ਫਾਈਲ ਕਿੱਥੇ ਹੈ। ਫਿਰ ਕਹਿੰਦੇ ਜੀ ਕਿ ਆਡਿਟ ਦੀ ਓਬਜੈਕਸ਼ਨ ਹੈ। ਮੇਰੇ ਕਿਸੇ ਤੁਹਾਡੇ ਵਰਗੇ ਹੀ ਮਿੱਤਰ ਨੇ ਜਿਹੜਾ ਕਿ ਆਪ ਪ੍ਰੋਫੈਸਰ ਯੂਨੀਵਰਸਿਟੀ 'ਚ, ਉਹਨੇ ਜਾ ਕੇ ਪਤਾ ਕੀਤਾ ਤਾਂ ਉਹ ਕਹਿੰਦੇ ਜੀ ਸਾਡੇ ਕੋਲ ਤਾਂ ਫਾਈਲ ਹੀ ਨਹੀਂ ਆਈ।
ਦੱਸਤਾ
ਆਖਰੀ ਸੈਲਰੀ ਹੈ ਪ੍ਰੋਫੈਸਰ ਦੇ ਤੌਰ 'ਤੇ, ਉਹਦੇ 'ਤੇ ਮੇਰੀ ਪੈਨਸ਼ਨ ਤੈਅ ਹੋਣੀ। 20 ਸਾਲ ਤੋਂ ਵੱਧ ਮੇਰੀ ਸਰਵਿਸ ਹੈ, 5 ਸਾਲ ਮੈਨੂੰ PhD ਦੇ ਮਿਲਨੇ ਕਿਉਂਕਿ PhD ਕਰਕੇ ਆਇਆ ਸੀ। ਤੁਸੀਂ ਮੇਰੀ ਆਰਜ਼ੀ ਤੌਰ 'ਤੇ ਜਿੱਥੇ ਵੀ ਤੈਅ ਕਰਨੀ ਕਰਕੇ ਪੈਨਸ਼ਨ ਤੋਂ ਸ਼ੁਰੂ ਕਰੋ ਨਾ। ਇਹਨਾਂ ਨੇ ਮੈਨੂੰ ਕੁਛ ਵੀ ਨਹੀਂ ਦਿੱਤਾ। ਦੇਖੋ, ਮੇਰੀ ਅਰਨਡ ਲੀਵ ਨਹੀਂ ਦਿੱਤੀ, GPF ਮੇਰਾ ਜਿੰਨਾ ਪਿਆ ਹੋਇਆ ਇਹ 24 ਘੰਟੇ 'ਚ ਮਿਲ ਜਾਣਾ ਚਾਹੀਦਾ, ਵੱਧ ਤੋਂ ਵੱਧ 48 ਘੰਟੇ 'ਚ, ਉਹ ਤਾਂ ਕੁਛ ਨਹੀਂ ਦਿੱਤਾ। ਮੈਨੂੰ ਫਰਵਰੀ 'ਚ ਕਿਹਾ ਗਿਆ ਕਿ ਫਾਈਲ ਤੁਹਾਡੀ ਚਲੀ ਗਈ, ਸਾਈਨ ਹੋ ਗਏ। ਮਾਰਚ ਵਿੱਚ ਕਿਹਾ ਕਿ ਚਲੀ ਗਈ, ਅਜੇ ਤੱਕ ਨਹੀਂ ਸਾਈਨ ਹੋਈ।
ਕੀ ਇਹਦਾ ਕਾਰਨ ਇਹ ਵੀ ਹੈ ਕਿ ਜੇ ਕੋਈ ਇੰਡੀਪੈਂਡੈਂਟ ਵੀਸੀ ਹੁੰਦਾ ਸ਼ਾਇਦ ਇਹ ਚੀਜ਼ਾਂ ਨਾ ਆਉਂਦੀਆਂ ਜਾਂ ਫਿਰ ਵੀ ਹੋਣੀਆਂ ਸੀ?
ਦੇਖੋ, ਤੁਸੀਂ ਮੈਨੂੰ ਬਣਾ ਦਿਓ ਵਾਈਸ ਚਾਂਸਲਰ 24 ਘੰਟੇ 'ਚ, ਮੈਂ ਅੱਜ ਕੰਮ ਕਰਾ ਕੇ ਦਿਖਾ ਦੇਣਾ। ਸ਼ਾਮ ਨੂੰ ਬੰਦਾ ਸਸਪੈਂਡ ਹੋਣਾ ਚਾਹੀਦਾ।
ਅਰਵਿੰਦ ਵਰਗੇ ਲੋਕ ਜਿਹੜੇ ਰਹੇ ਨੇ, ਜਿਨ੍ਹਾਂ ਬਾਰੇ ਕਿਹਾ ਗਿਆ ਕਿ ਨਹੀਂ ਉਹ ਬੜੀ ਮੈਰਿਟ ਤੇ ਕੰਮ ਕਰਦੇ ਆ, ਉਹਨਾਂ ਨੇ ਫਿਰ ਕਿਉਂ ਨਹੀਂ ਇਹ ਬੰਦਿਆਂ ਨੂੰ ਸਿੱਧੇ ਕੀਤਾ?
ਵਾਈਸ ਚਾਂਸਲਰ ਇਹ ਕਹਿੰਦੇ ਆ ਜੀ ਮੈਨੂੰ 1 ਸਾਲ ਮਿਲ ਜਾਏ ਮੈਂ ਕਰੂੰਗਾ, 3 ਸਾਲ ਕੱਢ ਜਾਂਦੇ, ਕੋਈ ਨਹੀਂ ਕਰਦਾ।
ਉਹਨਾਂ ਨੂੰ ਇਹੀ ਹੁੰਦਾ ਕਿ ਜੇ ਅਸੀਂ ਇਹ ਪੰਗਾ ਲੈ ਲਿਆ ਕਿਤੇ ਕੱਲ੍ਹ ਨੂੰ ਸਾਡੇ ਹੱਥ ਨਾ ਜਲ ਜਾਣੇ ਸਾਰੇ ਗੱਲ 'ਚ।
ਤਾਂ ਕੀ ਹੋਇਆ ਫਿਰ ਵਾਈਸ ਚਾਂਸਲਰ ਨਹੀਂ ਸੀ ਬਣਨਾ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਸਾਡੇ ਇਤਿਹਾਸ ਮਥਿਆਸ 'ਚ ਕਿਹਾ ਗਿਆ ਕਿ ਟੀਚਰਾਂ ਦਾ ਰੁਤਬਾ ਰੱਬ ਵਰਗਾ ਹੁੰਦਾ ਹੈ ਤੇ ਅਧਿਆਪਕ ਨੂੰ ਜੋ ਸਮਾਜ ਦੇ ਸਕਦਾ ਹੈ ਉਹਨੂੰ ਦੇਣਾ ਚਾਹੀਦਾ, ਕਿਉਂਕਿ ਅਧਿਆਪਕ ਸਮਾਜ ਨੂੰ ਬਹੁਤ ਕੁਝ ਦਿੰਦਾ ਹੈ। ਪਰ ਜੇ ਅਧਿਆਪਕਾਂ ਨੂੰ ਰਿਟਾਇਰਡ ਹੋਣ ਤੋਂ ਬਾਅਦ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਣ, ਇਹ ਕਹਿਣਾ ਪਵੇ ਜੋ ਉਹਨਾਂ ਦੇ ਹੱਕ ਨੇਗੇ, ਚਾਹੇ ਉਹ ਪੈਨਸ਼ਨ ਆ, PF ਆ ਜਾਂ ਕੋਈ ਹੋਰ ਮਸਲੇ ਨੇ, ਤਾਂ ਇਹ ਸਾਡੇ ਸਮਾਜ ਲਈ, ਸਾਡੀ ਸਰਕਾਰ ਲਈ ਇੱਕ ਤਰ੍ਹਾਂ ਦਾ ਮੱਥੇ ਦੇ ਉੱਤੇ ਲੱਗਿਆ ਹੋਇਆ ਕਲੰਕ ਆ ਕਿ ਯਾਰ ਟੀਚਰਾਂ ਦਾ ਜਿੰਨਾ ਦਾ, ਜਿਹੜੀ ਮੈਂ ਗੱਲ ਕਹਿ ਰਿਹਾ ਹੈਗਾ ਕਿ ਟੀਚਰ ਨੂੰ ਤਾਂ ਜਿੰਨਾ ਦੇ ਦਿਓ, ਕਿਉਂਕਿ ਟੀਚਰ ਬਹੁਤ ਕੁਝ ਦਿੰਦਾ ਸਮਾਜ ਨੂੰ ਤੇ ਮੋੜਵਾਂ ਸਮਾਜ ਨੇ ਦੇਣਾ ਹੁੰਦਾ। ਸਾਡੇ ਸਮਾਜ ਦੀ ਇੱਕ ਰੀਤ ਆ ਕਿ ਜੋ ਸਮਾਜ ਚਾਹੁੰਦਾ ਅਸੀਂ ਮੋੜ ਦਿਆਂਗੇ। ਆ ਸਾਡੇ ਨਾਲ punjabiuniversitypatiala ਤੋਂ ਅੰਗਰੇਜ਼ੀ ਵਿਭਾਗ ਦੇ ਸਾਬਕਾ ਮੁਖੀ ਤੇ ਸਾਬਕਾ deanpu rajeshsharma ਜੀ ਨੇ, ਜਿਨ੍ਹਾਂ ਨੇ ਪਿਛਲੇ ਦਿਨਾਂ 'ਚ ਵੀਡੀਓ ਵੀ ਪਾਇਆ ਕਿ ਕਿਸ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਅੰਦਰ ਇੱਕ ਐਡੀਸ਼ਨਲ ਰਜਿਸਟਰਾਰ, ਜਿਹਦੇ ਕੋਲ ਆਰਜੀ ਚਾਰਜ ਹੈ, ਉਹ ਆਪਣੀ ਹੀ ਚਲਾ ਰਿਹਾ, ਯਾਨੀ ਉਹ ਆਪ ਹੀ ਮੁੱਖ ਮੰਤਰੀ ਬਣਿਆ ਬੈਠਾ, ਆਪ ਹੀ DC ਬਣਿਆ ਬੈਠਾ, ਆਪ ਹੀ ਸਭ ਕੁਝ ਬਣਿਆ ਬੈਠਾ, VC ਵੀ ਆਪ ਹੀ ਬਣਿਆ ਬੈਠਾ ਗਾ, ਉਹ ਸੁਣਦਾ ਹੀ ਨਹੀਂ ਕਿਸੇ ਦੀ। ਕੀ ਇਲਜ਼ਾਮ ਨੇ, ਕੀ ਇਹਨਾਂ ਦਾ ਕਹਿਣਾ ਗਾ, ਗੱਲਬਾਤ ਕਰਦੇ ਹਾਂ ਸ਼ਰਮਾ ਜੀ ਦੇ ਨਾਲ। ਸਵਾਗਤ ਹੈ ਸਰ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, pro punjab.
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ।
ਸਰ, ਮੈਂ ਬਾਹਰ ਸੀਗਾ ਜਦੋਂ ਤੁਹਾਡਾ ਵੀਡੀਓ ਸੁਣਿਆ, ਮੈਂ ਕਿਤੇ ਗਿਆ ਹੋਇਆ ਸੀਗਾ ਤੇ ਬੜਾ ਦੇਖ ਕੇ ਲੱਗਿਆ ਕਿ ਯਾਰ ਕੀ ਹੋਈ ਜਾਂਦਾ ਗਾ ਇਹ, ਔਰ ਤੁਹਾਡੇ ਵਰਗਾ ਅਸੀਂ ਯੂਨੀਵਰਸਿਟੀ ਰਹੇ ਆਂਗੇ ਤੇ ਤੁਹਾਨੂੰ ਬਹੁਤ ਲੰਬੇ ਸਮੇਂ ਤੋਂ ਜਾਣਦੇ ਆਂਗੇ, ਤਾਂ ਐਡੀ ਕਿਸੇ ਦੀ ਜ਼ਰੂਰਤ ਕੀ ਹੋ ਜਾਂਦੀ ਹੈ ਕਿ ਉਹ ਤੰਗ ਕਰਨ ਲੱਗ ਜਾਂਦਾ? ਕਿਉਂਕਿ ਬਿਨਾਂ ਤਾਕਤ ਤੋਂ ਜਾਂ ਬਿਨਾਂ ਪਿੱਛੋਂ ਜਾਂ ਵੈਸੇ ਹੀ ਮਤਲਬ ਬੰਦੇ ਨੂੰ ਮੈਂਟਲੀ ਜਿਵੇਂ ਹੁੰਦਾ ਨਾ, ਕਈ ਵਾਰ ਨਾਰਸਿਸਟ ਬੰਦੇ ਹੁੰਦੇ ਨੇ ਜਿਹਨਾਂ ਨੂੰ ਆਪਦੇ ਬਾਰੇ ਬਹੁਤ ਸਾਰੇ ਭੁਲੇਖੇ ਹੁੰਦੇ ਨੇ ਕਿ ਉਹਨੂੰ ਲੱਗਦਾ ਦੁਨੀਆ ਸ਼ਾਇਦ ਸਾਡੇ ਮੁਤਾਬਕ ਹੀ ਚੱਲ ਰਹੀ ਹੈ।
ਦੇਖੋ, ਇੱਕ ਤਾਂ ਗੱਲ ਇਹ ਕਿ ਰਜਿਸਟਰਾਰ ਦਾ ਜਿਹੜਾ ਅਹੁਦਾ ਹੈ ਉਹ ਟੀਚਰ ਲਈ ਨਹੀਂ ਹੁੰਦਾ। ਐਡੀਸ਼ਨਲ ਚਾਰਜ ਪ੍ਰੋਫੈਸਰਾਂ ਨੂੰ ਦਿੱਤਾ ਜਾਂਦਾ ਰਿਹਾ ਹੈ। ਮੈਨੂੰ ਵੀ ਆਫਰ ਕੀਤਾ ਗਿਆ ਸੀ ਔਰ ਇੱਕ ਵਾਰੀ ਨਹੀਂ, ਦੋ ਵਾਰੀ ਕੀਤਾ ਗਿਆ, ਲੇਕਿਨ ਮੈਂ ਕਿਹਾ ਇਹ ਨਾਨ ਟੀਚਿੰਗ ਦਾ ਅਹੁਦਾ ਹੈ, ਉਹਨਾਂ ਚੋਂ ਬੰਦਾ ਆਉਣਾ ਚਾਹੀਦਾ। ਰਜਿਸਟਰਾਰ ਅਗਰ ਉਹ ਬੰਦਾ ਬਣ ਜਾਏ ਜਿਸ ਦੀ ਆਪਣੇ ਵਿਸ਼ੇ ਵਿੱਚ ਕੋਈ ਪਛਾਣ ਨਾ ਹੋਵੇ, ਕੋਈ ਦੇਣ ਨਾ ਹੋਵੇ, ਉਸ ਨੂੰ ਇਹ ਹੋਵੇ ਕਿ ਮੇਰੇ ਨਾਲ ਰਜਿਸਟਰਾਰ ਲੱਗ ਗਿਆ ਤੇ ਹੁਣ ਮੇਰਾ ਮੈਂ ਸਥਾਪਿਤ ਹੋ ਗਿਆ, ਤਾਂ ਉਹ ਫਿਰ ਜ਼ਿਆਦਤੀਆਂ ਕਰੇਗਾ ਔਰ ਅਧਿਆਪਕਾਂ ਨਾਲ ਜ਼ਰੂਰ ਕਰੇਗਾ, ਕਿਉਂਕਿ ਉਹਦੀ ਆਪਣਾ ਕੋਈ ਵਿਸ਼ੇ 'ਚ ਨਾਮ ਨਹੀਂ ਹੈ। ਔਰ ਬਹੁਤ ਸਾਰੇ ਲੋਕ ਅੱਜ ਕੱਲ੍ਹ ਹੈ ਜਿਨ੍ਹਾਂ ਨੂੰ ਉਹਨਾਂ ਦੇ ਵਿਸ਼ੇ 'ਚ ਕੋਈ ਨਹੀਂ ਜਾਣਦਾ।
ਤੁਹਾਨੂੰ ਮਜਬੂਰ ਕਿਉਂ ਹੋਣਾ ਪਿਆ ਸੋਸ਼ਲ ਮੀਡੀਆ ਦੇ ਉੱਤੇ ਆਉਣ ਦੇ ਲਈ? ਕੀ ਉਹ ਸਾਰੇ ਰਾਹ ਬੰਦ ਹੋ ਗਏ ਸੀਗੇ ਜਾਂ?
ਕੋਈ ਰਾਹ ਨਹੀਂ। ਮਤਲਬ ਮੈਂ ਮਾਰਚ ਵਿੱਚ ਇਹਨਾਂ ਨੂੰ ਰਿਟਾਇਰਮੈਂਟ ਦੇ ਸਾਰੇ ਕਾਗਜ਼ ਪੂਰੇ ਕਰ ਦਿੱਤੇ, ਡਿਊਜ਼ ਮੇਰੇ ਕੋਈ ਨਹੀਂ ਸੀ, ਉਹ ਕਲੀਅਰ ਹੋ ਗਏ। ਤੇ ਆਮ ਤੌਰ 'ਤੇ ਹੁੰਦਾ ਕਿ ਜਦੋਂ ਤੁਹਾਡੇ ਫਾਰਮ ਚਲਾ ਗਿਆ ਤਾਂ ਤੁਹਾਨੂੰ ਇੱਕ ਰਸੀਦ ਆਉਂਦੀ ਹੈ ਕਿ ਤੁਹਾਡੇ ਕਾਗਜ਼ ਮਿਲ ਗਏ। ਇੱਥੇ ਕੋਈ ਰਸੀਦ ਨਹੀਂ ਦਿੱਤੀ ਜਾਂਦੀ। ਮੈਂ ਦਫ਼ਤਰੀ ਤੌਰ 'ਤੇ ਸੇਵਾਦਾਰ ਨੂੰ ਭੇਜ ਕੇ ਪਤਾ ਕਰਾਇਆ, ਕਹਿੰਦੇ ਸਾਰੇ ਕਾਗਜ਼ ਪੂਰੇ, ਫਾਈਲ ਠੀਕ ਹੈ। ਜੂਨ 'ਚ ਮੈਂ ਰਿਟਾਇਰ ਹੋਇਆ। ਆਮ ਤੌਰ 'ਤੇ ਵਿਭਾਗਾਂ 'ਚ ਹੁੰਦਾ ਕਿ ਜਿਸ ਦਿਨ ਰਿਟਾਇਰ ਹੁੰਦੇ ਹੋ, ਪੰਜਾਬੀ ਯੂਨੀਵਰਸਿਟੀ ਹੈ, ਇੱਥੇ ਵੀ ਹੁੰਦਾ ਹੈ, ਸੈਂਟਰਲ ਗੌਰਮੈਂਟ 'ਚ ਹੁੰਦਾ ਹੈ, ਪੰਜਾਬ ਸਰਕਾਰ ਦੇ ਕਈ ਮਹਿਕਮਿਆਂ 'ਚ ਹੁੰਦਾ ਹੈ, ਤੁਹਾਨੂੰ ਅਗਰ ਸਾਰੇ ਪੈਸੇ ਨਾ ਦੇਣ ਤਾਂ ਉਸ ਦਿਨ ਤੁਹਾਨੂੰ 2-3 ਚੈੱਕ ਦੇ ਦਿੰਦਾ ਕਿ ਤੁਸੀਂ ਆਪਣਾ 20-30 ਲੱਖ ਰੁਪਏ ਲਓ ਤੇ ਪੈਨਸ਼ਨ ਤੁਹਾਡੀ 30 ਦਿਨ 'ਚ ਸ਼ੁਰੂ ਹੋ ਜਾਏਗੀ। ਸੁਪਰੀਮ ਕੋਰਟ ਕਹਿੰਦੀ ਹੈ ਵੱਧ ਤੋਂ ਵੱਧ 3 ਮਹੀਨੇ।
ਹੁਣ ਇਸ ਯੂਨੀਵਰਸਿਟੀ ਦੇ ਰਜਿਸਟਰਾਰ ਨੇ ਪਿੱਛੇ ਜਿਹੇ ਇੱਕ ਕਲੈਰੀਫਿਕੇਸ਼ਨ ਕੱਢੀ ਜੀ ਕਿ ਮੈਂ ਇਹ ਇਨੀਸ਼ੀਏਟਿਵ ਲਏ ਕਿ 2 ਮਹੀਨਿਆਂ ਦੇ ਵਿੱਚ ਵਿੱਚ ਪੈਨਸ਼ਨ ਦਾ ਪ੍ਰੋਸੀਜਰ ਪੂਰਾ ਹੋਏਗਾ। ਮੇਰੇ ਤਾਂ 10 ਮਹੀਨੇ ਹੋਣ ਵਾਲੇ। ਔਰ ਉਹ ਪ੍ਰੋਸੈਸ ਵੀ ਯਾਦਵ ਸਾਹਿਬ ਨੇ ਸ਼ੁਰੂ ਕੀਤਾ ਸੀ ਜਦੋਂ ਉਹ ਆਫੀਸ਼ੀਏਟਿੰਗ ਚਾਰਜ ਵਿੱਚ ਸੀ। ਹੁਣ ਦੇਖੋ, ਇਹ ਦਿੱਕਤ ਹੈ ਕਿ ਜੂਨ 'ਚ ਮੈਂ ਰਿਟਾਇਰ ਹੁੰਦਾ, ਮੈਂ 2 ਮਹੀਨੇ ਵੇਟ ਕੀਤੀ, 3 ਕੀਤੀ, 6 ਮਹੀਨੇ ਤੱਕ ਵੇਟ ਕਰ ਲਈ ਕਿ ਚਲੋ ਹੋ ਜਾਏਗਾ। ਮੈਂ ਪਤਾ ਕਰਦਾ ਰਿਹਾ, ਮੈਨੂੰ ਕਿਸੇ ਨੇ ਨਹੀਂ ਦੱਸਿਆ ਕਿ ਫਾਈਲ ਕਿੱਥੇ ਹੈ। ਫਿਰ ਕਹਿੰਦੇ ਜੀ ਕਿ ਆਡਿਟ ਦੀ ਆਬਜੈਕਸ਼ਨ ਹੈ। ਮੇਰੇ ਕਿਸੇ ਤੁਹਾਡੇ ਵਰਗੇ ਹੀ ਮਿੱਤਰ ਨੇ, ਜਿਹੜਾ ਕਿ ਆਪ ਪ੍ਰੋਫੈਸਰ ਯੂਨੀਵਰਸਿਟੀ 'ਚ, ਉਹਨੇ ਜਾ ਕੇ ਪਤਾ ਕੀਤਾ ਤਾਂ ਉਹ ਕਹਿੰਦੇ ਜੀ ਸਾਡੇ ਕੋਲ ਤਾਂ ਫਾਈਲਾਂ ਨਹੀਂ ਆਈਆਂ।
ਦੱਸਦਾ।
ਫਿਰ ਕਹਿੰਦੇ ਜੀ ਨਹੀਂ ਫਾਈਲ ਗਈ ਸੀ, ਫਿਰ ਕਹਿੰਦੇ ਨੇ ਕਿਸੇ ਹੋਰ ਦੀ ਫਾਈਲ ਗਈ ਸੀ, ਉਹਨਾਂ ਤੇ ਆਬਜੈਕਸ਼ਨ ਹੈ। ਕਿਸੇ ਦੀ ਫਾਈਲ ਤੇ ਆਬਜੈਕਸ਼ਨ ਹੈ, ਮੇਰੇ ਤੇ ਤਾਂ ਨਹੀਂ ਹੈ ਨਾ। ਮੈਂ ਇਹਨਾਂ ਨੂੰ ਕਿਹਾ ਸੀ, ਰਜਿਸਟਰਾਰ ਨੂੰ ਮੈਂ ਮੈਸੇਜ ਕੀਤਾ, ਮੈਂ ਕਿਹਾ ਜੀ ਤੁਸੀਂ ਜੋ ਆਬਜੈਕਸ਼ਨ ਹੈ ਮੈਨੂੰ ਲਿਖ ਕੇ ਦਿਖਾਓ ਤਾਂ ਕਿ ਮੈਂ ਅਗਲੀ ਕਾਰਵਾਈ ਦੀ ਦੱਸਾਂ ਜਾਂ ਤੁਸੀਂ ਕਾਰਵਾਈ ਕਰੋ। ਤਾਂ ਦਫ਼ਤਰ ਦੇ ਲੋਕ ਕਹਿੰਦੇ ਜੀ ਇਸ ਤਾਂ ਜ਼ੁਬਾਨੀ ਆਬਜੈਕਸ਼ਨ ਪੁੱਛਦੇ ਹੁੰਦੇ ਆ।
ਹੂੰ ਹੂੰ
ਜ਼ੁਬਾਨੀ ਕਿਹੜੀ ਆਬਜੈਕਸ਼ਨ ਹੈ? ਜਿੱਥੇ ਦੇਖੋ ਮੇਰੀ ਆਖਰੀ ਸੈਲਰੀ ਹੈ ਪ੍ਰੋਫੈਸਰ ਦੇ ਤੌਰ ਤੇ, ਉਹਦੇ ਤੇ ਮੇਰੀ ਪੈਨਸ਼ਨ ਤੈਅ ਹੋਣੀ। 20 ਸਾਲ ਤੋਂ ਵੱਧ ਮੇਰੀ ਸਰਵਿਸ ਹੈ, 5 ਸਾਲ ਮੈਨੂੰ PhD ਦੇ ਮਿਲਣੇ ਕਿਉਂਕਿ PhD ਕਰਕੇ ਆਇਆ ਸੀ। ਤੁਸੀਂ ਮੇਰੀ ਆਰਜ਼ੀ ਤੌਰ ਤੇ ਜਿੱਥੇ ਵੀ ਤੈਅ ਕਰਨੀ ਕਰਕੇ ਪੈਨਸ਼ਨ ਤੋਂ ਸ਼ੁਰੂ ਕਰੋ ਨਾ। ਸਾਡੇ ਤੋਂ ਲਿਖਵਾ ਲੈਂਦੇ ਆ ਕਿ ਅਗਰ ਵੱਧ ਘੱਟ ਹੋਈ ਤਾਂ ਠੀਕ ਕਰ ਲਾਂਗੇ, ਤਾਂ ਫਿਰ ਆਪ ਵੀ ਵੱਧ ਘੱਟ ਕਰ ਸਕਦੇ ਹਨ। ਇਹਨਾਂ ਨੇ ਮੈਨੂੰ ਕੁਝ ਵੀ ਨਹੀਂ ਦਿੱਤਾ। ਦੇਖੋ, ਮੇਰੀ ਅਰਨਡ ਲੀਵ ਨਹੀਂ ਦਿੱਤੀ, GPF ਮੇਰਾ ਜਿੰਨਾ ਪਿਆ ਹੋਇਆ ਇਹ 24 ਘੰਟੇ 'ਚ ਮਿਲ ਜਾਣਾ ਚਾਹੀਦਾ ਹੈ, ਵੱਧ ਤੋਂ ਵੱਧ 48 ਘੰਟੇ 'ਚ, ਉਹ ਤਾਂ ਕੁਝ ਨਹੀਂ ਦਿੱਤਾ। ਮੈਨੂੰ ਫਰਵਰੀ 'ਚ ਕਿਹਾ ਗਿਆ ਕਿ ਫਾਈਲ ਤੁਹਾਡੀ ਚਲੀ ਗਈ, ਸਾਈਨ ਹੋ ਗਏ। ਮਾਰਚ ਵਿੱਚ ਕਿਹਾ ਕਿ ਚਲੀ ਗਈ, ਅਜੇ ਤੱਕ ਨਹੀਂ ਸਾਈਨ ਹੋਈ।
ਹੂੰ ਤੁਸੀਂ ਸਰ ਇਹਦੇ ਤੋਂ ਉੱਪਰ ਦੇ ਜਿਹੜੇ ਅਧਿਕਾਰੀ ਹੁੰਦੇ ਨੇਗੇ, ਉਹਨਾਂ ਨੂੰ ਟੈਕਨੀਕ,
ਵਾਈਸ ਚਾਂਸਲਰ ਹੁੰਦੇ ਜੀ। ਵਾਈਸ ਚਾਂਸਲਰ ਨੂੰ ਮੈਂ ਮੈਸੇਜ ਕੀਤਾ, ਹੁਣ ਮੈਂ ਅੰਮ੍ਰਿਤਸਰ ਗਿਆ ਸੀ, ਉਹਨਾਂ ਨੂੰ ਮਿਲ ਕੇ ਵੀ ਆਇਆ। ਮੈਂ ਕਿਹਾ ਜੀ ਮੇਰੀ ਅਜੇ ਤੱਕ ਰਜਿਸਟਰ ਨੇ ਫਾਈਲ ਦੇਖੀ ਤੱਕ ਨਹੀਂ। ਔਰ ਮੈਨੂੰ ਇਹ ਇੱਕ ਪ੍ਰੋਫੈਸਰ ਨੇ ਕਿਹਾ, ਉਹ ਕਹਿੰਦੇ ਜੀ ਕਿ ਮੈਂ ਦੇਖਦਾ, ਤੇ ਮੈਂ ਮਤਲਬ ਮੈਂ ਕਹਿਣਾ ਨਹੀਂ ਚਾਹੁੰਦਾ ਰਜਿਸਟਰ ਬਾਰੇ ਉਹਨਾਂ ਨਾਲ ਹੋਰ ਕੀ ਗੱਲ ਹੋਈ, ਲੇਕਿਨ ਉਹ ਕਹਿੰਦੇ ਮੈਂ ਦੇਖਦਾ, ਮੇਰੇ ਧਿਆਨ ਚ ਆ ਗਿਆ।
ਕੀ ਕਹਿੰਦੇ ਹੋ?
ਉਹਨਾਂ ਨੇ ਮੈਨੂੰ ਜਵਾਬ ਇਹ ਦਿੱਤਾ ਸੀ ਕਿ ਮੈਂ ਫੈਕਟਸ ਲੈ ਲਵਾਂ।
ਕੀ ਇਹਦਾ ਕਾਰਨ ਇਹ ਵੀ ਹੈ ਕਿ ਜੇ ਕੋਈ ਇੰਡੀਪੈਂਡੈਂਟ ਵੀਸੀ ਹੁੰਦਾ ਸ਼ਾਇਦ ਇਹ ਚੀਜ਼ਾਂ ਨਾ ਆਉਂਦੀਆਂ ਜਾਂ ਫਿਰ ਵੀ ਹੋਣੀਆਂ ਸੀ?
ਦੇਖੋ, ਤੁਸੀਂ ਮੈਨੂੰ ਬਣਾ ਦਿਓ ਵਾਈਸ ਚਾਂਸਲਰ 24 ਘੰਟੇ 'ਚ, ਮੈਂ ਅੱਜ ਕੰਮ ਕਰਾ ਕੇ ਦਿਖਾ ਦਿੰਦਾ। ਸ਼ਾਮ ਨੂੰ ਬੰਦਾ ਸਸਪੈਂਡ ਹੋਣਾ ਚਾਹੀਦਾ। ਅਫਸੋਸ ਇੱਥੇ ਦੇਖੋ ਇਹ ਹੈ ਕਿ ਜਿਹਨਾਂ ਬੰਦੇ ਨੇ ਘਪਲੇ ਕੀਤੇ, ਗੜਬੜ ਕਰਦੇ, ਉਹ ਸਾਰੇ ਦੇ ਸਾਰੇ ਆਜ਼ਾਦ ਘੁੰਮਦੇ। ਮੈਂ ਪਬਲੀਕੇਸ਼ਨ ਬਿਊਰੋ ਦਾ ਇੰਚਾਰਜ ਰਿਹਾ, ਪ੍ਰਿੰਟਿੰਗ ਪ੍ਰੈਸ ਦਾ ਰਿਹਾ, ਡੀਨ ਰਿਹਾ। ਮੈਨੂੰ ਕੋਈ ਦੱਸ ਦੇ ਕਿ ਮੈਂ ਕਿਸੇ ਨੂੰ ਨਾਜਾਇਜ਼ ਤੰਗ ਕੀਤਾ ਹੋਵੇ ਤੇ ਕਿਸੇ ਨੂੰ ਮਾਫ ਕੀਤਾ ਹੋਵੇ ਜੇ ਉਹਨੇ ਯੂਨੀਵਰਸਿਟੀ 'ਚ ਚੋਰੀ ਕੀਤੀ। ਅਨੁਰਾਗ ਵਰਮਾ ਦੇ ਟਾਈਮ ਤੇ 3 ਕਮੇਟੀਆਂ ਦਾ ਮੈਂ ਕਨਵੀਨਰ ਸੀ, ਜਿਸ ਵਿੱਚ ਘਪਲੇ ਫੜੇ। ਅੱਜ ਤੱਕ ਕਿਸੇ ਵਾਈਸ ਚਾਂਸਲਰ ਨੇ, ਕਿਸੇ ਰਜਿਸਟਰ ਨੇ ਕੋਈ ਇਨਕੁਆਇਰੀਆਂ ਨਹੀਂ ਪੂਰੀਆਂ ਕੀਤੀਆਂ। ਕਿਉਂ ਨਹੀਂ ਕੀਤੀਆਂ?
ਕੀ ਇਹ ਲੱਗਦਾ ਹੈਗਾ ਕਿ ਉੱਥੇ ਗੁੱਟਬਾਜ਼ੀ ਆ, ਪ੍ਰੈਸ਼ਰ ਆ, ਉਹਨਾਂ ਨੂੰ ਲੱਗਦਾ ਕਿ ਇਹ ਸੜਕਾਂ ਤੇ ਆ ਜਾਣਗੇ, ਸਾਡਾ ਸਾਰਾ ਸਿਸਟਮ ਹਿੱਲ ਜੂ?
ਬਿਲਕੁਲ ਬਿਲਕੁਲ ਹੈ। ਨਹੀਂ, ਉਹਨਾਂ ਦਾ ਸੜਕਾਂ ਤੇ ਕੀ ਆਉਣਾ? ਦੇਖੋ, ਜਿਹੜਾ ਬੰਦਾ ਨਾਜਾਇਜ਼ ਕੰਮ ਕਰਦਾ ਜਾਂ ਹੇਰਾਫੇਰੀ ਕਰਦਾ, ਉਹਨੇ ਸੜਕ ਤੇ ਨਹੀਂ ਆਉਣਾ।
ਨਹੀਂ, ਕਿਉਂਕਿ ਤਾਂ ਅਰਵਿੰਦ ਵਰਗੇ ਲੋਕ ਜਿਹੜੇ ਰਹੇ ਨੇ, ਜਿਨ੍ਹਾਂ ਬਾਰੇ ਕਿਹਾ ਗਿਆ ਕਿ ਨਹੀਂ ਉਹ ਬੜੀ ਮੈਰਿਟ ਤੇ ਕੰਮ ਕਰਦੇ ਆ, ਉਹ ਕਰ, ਉਹਨਾਂ ਨੇ ਫਿਰ ਕਿਉਂ ਨਹੀਂ ਇਹ ਬੰਦਿਆਂ ਨੂੰ ਸਿੱਧੇ ਕੀਤਾ?
ਜੀ।
ਮੰਨ ਲਓ ਜਿਹੜੇ
ਮੈਨੂੰ ਤਾਂ ਉਹਨਾਂ ਨੇ ਕਦੇ ਜਵਾਬ ਨਹੀਂ ਦਿੱਤਾ।
ਦੇਖੋ, ਜਿਹੜੇ ਪਟਿਆਲੇ ਜਦੋਂ ਬਾੜ੍ਹ ਆਈ ਸੀ ਕਈ ਸਾਲ ਪਹਿਲੇ, ਜਿਨ੍ਹਾਂ ਸਟੋਰਾਂ ਦੇ ਵਿੱਚ ਉਹ ਕਿਤਾਬਾਂ ਪਈਆਂ ਜਿਹੜੀਆਂ ਗਲ ਗਈਆਂ ਸੀ, ਜਦੋਂ ਅਸੀਂ ਰੇਡ ਕਰਕੇ ਉਹ ਲੋਕ ਖੁਲਵਾਏ ਤਾਂ ਨਵੀਆਂ ਕਿਤਾਬਾਂ ਮਿਲੀਆਂ। ਉਹਨਾਂ ਤੇ ਕਾਰਵਾਈ ਕੀ ਹੋਈ ਹੈ? FIR ਦਰਜ ਹੋਈ ਅੱਜ ਤੱਕ?
ਫਿਰ ਮੈਂ ਇਹੀ ਤਾਂ ਪੁੱਛਦਾ, ਕਿਉਂ ਨਹੀਂ ਹੁੰਦੀ? ਮਤਲਬ
ਇਹ ਵਾਈਸ ਚਾਂਸਲਰ ਜਵਾਬ ਦੇਣ ਨਾ ਜੀ। ਵਾਈਸ ਚਾਂਸਲਰ ਇਹ ਕਹਿੰਦੇ ਆ ਜੀ ਮੈਨੂੰ ਇੱਕ ਸਾਲ ਮਿਲ ਜਾਏ ਮੈਂ ਕਰੂੰਗਾ, 3 ਸਾਲ ਕੱਢ ਜਾਂਦੇ, ਕੋਈ ਨਹੀਂ ਕਰਦਾ।
ਉਹਨਾਂ ਨੂੰ ਇਹੀ ਹੁੰਦਾ ਕਿ ਜੇ ਅਸੀਂ ਇਹ ਪੰਗਾ ਲੈ ਲਿਆ ਕਿਤੇ ਕੱਲ੍ਹ ਨੂੰ ਸਾਡੇ ਹੱਥ ਨਾ ਜਲ ਜਾਣੇ ਸਾਰੇ ਕਾਸੇ 'ਚ।
ਤਾਂ ਕੀ ਹੋਇਆ ਫਿਰ? ਵਾਈਸ ਚਾਂਸਲਰ ਨਹੀਂ ਸੀ ਬਣਨਾ। ਦੇਖੋ, ਇੱਕ ਮਜਬੂਰ ਵਿਦਿਆਰਥੀ ਮੇਰੇ ਕੋਲ ਆਉਂਦਾ ਹੈ, ਠੀਕ ਹੈ, ਉਹ ਕਹਿੰਦਾ ਹੈ ਜੀ ਕਿ ਮੈਰਿਟ ਦੇ ਵਿੱਚ ਮੇਰੀ ਇਹ ਥਾਂ ਹੈ ਤੇ ਮੈਨੂੰ ਇੱਕ ਸੀਟ ਲੈ ਕੇ ਦਿਓ ਕਿਉਂਕਿ ਮੈਂ ਡਿਸੇਬਲਡ ਹਾਂ। ਮੈਂ ਪਤਾ ਕਰਦਾ ਤੇ ਮੈਨੂੰ ਯੂਨੀਵਰਸਿਟੀ ਅਧਿਕਾਰੀ ਕਹਿੰਦੇ ਜੀ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਨਹੀਂ ਅਡਾਪਟ ਕੀਤੀ ਡਿਸੇਬਲਡ ਬੰਦਿਆਂ ਲਈ। ਮੈਂ ਉਹਨੂੰ ਕਹਿੰਦਾ ਕਾਕਾ ਤੂੰ ਜਾ ਕੇ ਸੈਕਟਰੀ ਸੋਸ਼ਲ ਵੈਲਫੇਅਰ ਨੂੰ ਮਿਲ। ਤੁਸੀਂ ਮੰਨੋਗੇ ਕਿ ਸੈਕਟਰੀ ਕਿੰਨਾ ਵਧੀਆ ਆਦਮੀ ਹੋਏਗਾ ਉਹ, ਕਿ ਉਸ ਆਦਮੀ ਨੇ 48 ਘੰਟੇ 'ਚ ਨੋਟੀਫਿਕੇਸ਼ਨ ਇਸ਼ੂ ਕਰਾ ਦਿੱਤੀ, ਉਸ ਬੱਚੇ ਦੀ ਐਡਮਿਸ਼ਨ ਹੋ ਗਈ। ਜੇ ਤੁਸੀਂ ਕਰਨਾ ਕਰ ਦੋ ਨਾ, ਇਹ ਕਰਨਾ ਨਹੀਂ ਚਾਹੁੰਦੇ ਕਿਉਂਕਿ ਇਹਨਾਂ ਨੂੰ ਲੱਗਦਾ ਪ੍ਰੋਫੈਸਰ ਤਾਂ ਕਿਸੇ ਕੰਮ ਦੀ ਚੀਜ਼ ਨਹੀਂ। ਜ਼ਿੰਦਗੀ 'ਚ ਦੇਖੋ, ਮੈਨੂੰ ਲੱਗਦਾ ਕਿ ਅਗਰ ਤੁਹਾਨੂੰ ਚੰਗੇ ਅਧਿਆਪਕ ਮਿਲੇ ਨਾ ਤਾਂ ਤੁਹਾਨੂੰ ਅਧਿਆਪਕ ਦੀ ਕਦਰ ਪਤਾ ਹੈ।
ਓਬਵੀਅਸਲੀ।
ਇਹਨਾਂ ਨੂੰ ਸ਼ਾਇਦ ਨਹੀਂ ਮਿਲੇ।
ਤੁਸੀਂ ਤਾਂ ਸਾਡੇ ਅਧਿਆਪਕ ਡਾਇਰੈਕਟਲੀ ਰਹੇ ਵੀ ਨਹੀਂ, ਸਾਨੂੰ ਤਾਂ ਵੀ ਪਤਾ ਵੀ ਤੁਹਾਡਾ ਮੀਨਿੰਗ ਕੀ ਹੈਗਾ ਪੰਜਾਬ ਲਈ। ਅਸੀਂ ਤੁਹਾਨੂੰ ਪੜ੍ਹਦੇ ਹਾਂ ਅਧਿਆਪਕ, ਮਤਲਬ ਸਾਡੇ ਇਨਡਾਇਰੈਕਟ ਰਹੇ ਹੋ ਤੁਸੀਂ, ਤੁਹਾਡੀ ਹਰ ਲਿਖਤ ਪੜ੍ਹਦੇ ਹਾਂ ਅਸੀਂ।
ਇਹਨਾਂ ਨੂੰ ਨਹੀਂ ਪਤਾ ਕਿਉਂਕਿ ਇਹ ਮੇਰੇ ਖਿਆਲ ਅਖਬਾਰ ਵੀ ਨਹੀਂ ਪੜ੍ਹਦੇ। ਅਫਸੋਸ ਹੈ ਕਿ ਬਹੁਤ ਸਾਰੇ ਬੰਦੇ ਕੁਰਸੀਆਂ ਤੇ ਉਹ ਬੈਠੇ ਜਿਹੜੇ ਟਿਊਸ਼ਨਾਂ ਪੜ੍ਹਾਉਂਦੇ, ਜਿਹੜੇ HRA ਪਟਿਆਲੇ ਦਾ ਕਲੇਮ ਕਰਦੇ ਰਹਿੰਦੇ ਚੰਡੀਗੜ੍ਹ। ਤੇ ਅਗਰ ਸਰਕਾਰ ਚਾਹੇ ਤਾਂ ਅੱਜ ਪਤਾ ਕਰ ਲੇ। ਮੈਂ ਤਾਂ ਕਹਿੰਦਾ ਵੀ ਅਗਰ ਤੁਸੀਂ ਫੋਨ ਟਰੇਸ ਕਰ ਲਓ ਤੁਹਾਨੂੰ ਪਤਾ ਲੱਗ ਜਾਏਗਾ। ਪਰ ਇਹ ਬੰਦੇ ਸਾਡੀਆਂ ਫਾਈਲਾਂ ਤੇ ਬਹਿਣਗੇ। ਮੈਨੂੰ ਦੱਸ ਦਿਓ ਕਿ ਮੇਰੇ ਖਿਲਾਫ ਅੱਜ ਤੱਕ ਕੋਈ ਚਾਰਜ ਹੈ? ਸ਼ਿਕਾਇਤ ਤੱਕ ਨਹੀਂ ਮੇਰੇ ਖਿਲਾਫ ਕੋਈ 48 ਸਾਲ 38 ਸਾਲ ਦੇ ਵਿੱਚ ਉਹਦੀ ਸਜ਼ਾ ਹੈ। ਹੁਣ ਮੁੰਡੇ ਲਿਖਦੇ ਪਏ ਨਾ,
ਬਹੁਤੇ ਲੋਕ ਤਾਂ ਐਜੂਕੇਸ਼ਨ ਵਾਲੇ ਪ੍ਰਾਪਰਟੀ ਡੀਲਿੰਗ ਚਲੇ ਗਏ, ਹੋਰ ਆਲੇ ਦੁਆਲੇ ਦੇ ਕੰਮ ਕਰਦੇ ਆ, ਉਹਨਾਂ ਦਾ ਮੈਨੂੰ ਲੱਗਦਾ।
ਉਹਨਾਂ ਦੇ ਸਾਰੇ ਕੰਮ ਹੁੰਦੇ। ਲੋਕਾਂ ਨੇ ਨਾਜਾਇਜ਼ ਇੰਕਰੀਮੈਂਟਸ ਲਈਆਂ ਹੋਈਆਂ, ਆਡਿਟ ਦੀਆਂ ਆਬਜੈਕਸ਼ਨ ਉਹਨਾਂ ਤੇ ਲੱਗੀਆਂ ਹੋਈਆਂ।
ਅੱਛਾ, ਤੁਸੀਂ ਲਿਖਿਆ ਜਿਹੜਾ ਉਹ ਕਿਹਨੂੰ ਕਿਹਨੂੰ ਲਿਖਿਆ ਹੈਗਾ? ਮਤਲਬ ਇੱਕ ਤਾਂ ਬੋਲਤਾ ਤੁਸੀਂ, ਚਲੋ ਬੋਲਣਾ ਅਲੱਗ ਗੱਲ ਹੈ, ਬੋਲਣਾ ਚ ਅਗਲਾ ਕਹਿੰਦਾ ਜੀ ਆਫੀਸ਼ੀਅਲੀ ਲਿਖਤਾ ਸੀਐਮ ਨੂੰ, ਮੰਤਰੀ ਨੂੰ,
ਦੇਖੋ, ਮੈਂ ਸਭ ਤੋਂ ਪਹਿਲੇ ਵਾਈਸ ਚਾਂਸਲਰ ਤੇ ਰਜਿਸਟਰਾਰ ਨੂੰ ਲਿਖਿਆ ਜੀ, ਮੈਂ ਈਮੇਲ ਕੀਤੀ, ਮਹੀਨੇ ਤੋਂ ਪਹਿਲੇ ਹੋ ਗਿਆ। ਸਭ ਤੋਂ ਪਹਿਲੇ ਮੈਂ ਵੀਸੀ ਤੇ ਰਜਿਸਟਰਾਰ ਨੂੰ ਲਿਖਿਆ, WhatsApp ਤੋਂ ਬਾਅਦ ਮੈਂ ਈਮੇਲ ਕੀਤੀ, ਉਸ ਤੋਂ ਬਾਅਦ ਦੁਬਾਰਾ ਲਿਖੀ, ਫਿਰ ਮੈਂ ਗਵਰਨਰ ਨੂੰ ਜਿਹੜੇ ਚਾਂਸਲਰ ਉਹਨਾਂ ਨੂੰ ਲਿਖਿਆ, ਫਿਰ ਮੈਂ ਉਹਨੂੰ ਰਿਮਾਈਂਡਰ ਲਿਖਿਆ।
ਉਸ ਤੋਂ ਬਾਅਦ
ਨਾਲ ਮੈਂ ਲਿਖਿਆ ਜੀ ਕਿ ਮੈਂ ਇਨਕੁਆਇਰੀ ਡਿਮਾਂਡ ਕਰਦਾ ਕਿਉਂਕਿ ਮੈਨੂੰ ਹਾਲਾਤ ਤੋਂ ਇਹ ਲੱਗਦਾ ਪਿਆ ਕਿ ਮੇਰੇ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਮੈਂ ਗ੍ਰੈਟੀਫਿਕੇਸ਼ਨ ਦਿਆਂ ਜਿਹੜੀ ਕਿ ਮੈਂ ਕਿਸੇ ਕੀਮਤ ਤੇ ਨਹੀਂ ਦੇਣੀ। ਕਿਉਂਕਿ ਅੱਜ ਵੀ ਯੂਨੀਵਰਸਿਟੀ ਵਿੱਚ ਦੇਖੋ,
ਤੁਹਾਨੂੰ ਇਹ ਪੱਕਾ ਲੱਗਦਾ ਗਾ ਕਿ ਜਦੋਂ ਇਹ ਰੋਕੀ ਜਾਂਦੀ ਹੈ ਫਾਈਲ ਤਾਂ ਪੈਸੇ ਮੰਗੇ ਜਾ ਰਹੇ ਨੇਗੇ?
ਬਹੁਤ ਸਾਰੇ ਲੋਕ ਕਹਿੰਦੇ ਆ ਕਿ ਹੱਥ ਗਰਮ ਕੀਤੇ ਬਗੈਰ ਕੰਮ ਨਹੀਂ ਹੁੰਦੇ।
ਜਿਵੇਂ ਤੁਸੀਂ ਕਿਹਾ ਕਿ ਉਹਨੇ ਕਿਹਾ ਕਿ ਮੇਰੇ ਪੀਏ ਨਾਲ ਗੱਲ ਕਰ ਲਓ, ਇਹਦਾ ਮਤਲਬ ਇਹੀ ਸੀਗਾ।
ਹਾਂਜੀ, ਬਿਲਕੁਲ ਇਹ ਹੋ ਸਕਦਾ। ਨਹੀਂ ਤਾਂ ਦੇਖੋ, ਰਜਿਸਟਰਾਰ ਕਿੱਦਾਂ ਕਹੇਗਾ ਪ੍ਰੋਫੈਸਰ ਨੂੰ ਕਿ ਮੇਰੇ ਪੀਏ ਨਾਲ ਗੱਲ ਕਰ ਲਓ? ਉਹ ਆਪ ਕਿਉਂ ਨਹੀਂ ਗੱਲ ਕਰਨੀ ਚਾਹੁੰਦਾ? ਮੈਂ ਉਹਨੂੰ ਮਿਲਣਾ ਚਾਹੁੰਦਾ।
ਮਤਲਬ ਵਾਈਸ ਚਾਂਸਲਰ ਹਮੇਸ਼ਾ ਸਾਡੇ ਨਾਲ ਗੱਲ ਕਰਦੇ ਰਹੇ, ਫੋਨ ਤੇ ਗੱਲ ਕਰਦੇ ਰਹੇ। ਅਸੀਂ ਕਿਤੇ ਮਿਲਣਾ ਹੁੰਦਾ ਸੀ, ਅਸੀਂ ਮੈਸੇਜ ਕਰਦੇ ਸੀ, ਨਾਲ ਹੀ ਕਾਲ ਆਉਂਦੀ ਸੀ ਕਿ ਆਓ ਜੀ, ਦੱਸੋ ਕਿ ਹੈੱਡ ਨੇ ਕਾਲ ਕੀਤੀ ਹੈ, ਡੀਨ ਨੇ ਕਾਲ ਕੀਤੀ, ਪ੍ਰੋਫੈਸਰ ਨੇ ਕੀਤੀ ਹੈ। ਇਹ ਰਜਿਸਟਰਾਰ ਮਤਲਬ ਮੇਰੇ ਤੋਂ ਛੋਟਾ ਹੈ, ਸਾਡੇ ਤੋਂ ਬਾਅਦ ਨੌਕਰੀ 'ਚ ਆਏ ਔਰ ਇਹ ਪ੍ਰੋਫੈਸਰ ਨੂੰ ਇੱਦਾਂ ਡੀਲ ਕਰਦੇ ਹੋ। ਅਸੀਂ ਆਪਣੇ ਸਕੂਲ ਟੀਚਰ ਨੂੰ ਅੱਜ ਵੀ ਤੁਸੀਂ ਦੇਖੋ ਨਾ ਕਿੱਦਾਂ ਮਿਲਦੇ, ਤੁਸੀਂ ਮੈਨੂੰ ਕਿੱਦਾਂ ਮਿਲੇ ਹੋ, ਪਰ ਇਹਨੂੰ ਪਤਾ ਹੀ ਨਹੀਂ।
ਆਬਵੀਅਸਲੀ। ਜੀ ਜੀ
ਮਤਲਬ ਦੇਖੋ, ਟ੍ਰੈਜਡੀ ਇਹ ਹੈ ਕਿ ਕੁਰਸੀਆਂ ਤੇ ਯੂਨੀਵਰਸਿਟੀਆਂ 'ਚ ਉਹ ਬੰਦੇ ਬੈਠੇ ਜਿਹਨਾਂ ਦਾ ਯੂਨੀਵਰਸਿਟੀ ਨਾਲ ਕੋਈ ਲੈਣਾ ਦੇਣਾ ਨਹੀਂ। ਇੱਕ ਕਾਰਨ ਇਹ ਹੈ ਕਿ ਆਟੋਨਮੀ ਦੇ ਨਾਂ ਤੇ ਵਾਈਸ ਚਾਂਸਲਰ ਤੇ ਉਹਦੇ ਨਾਲ ਦੇ ਬੰਦੇ ਇੱਕ ਐਸਾ ਗੈਂਗ ਖੜਾ ਕਰ ਲੈਂਦੇ ਆ। ਅਧਿਕਾਰੀ ਇਸ ਵੇਲੇ ਬਿਨਾਂ ਵਾਈਸ ਚਾਂਸਲਰ ਦਾ ਐਸਾ ਗੈਂਗ ਬਣਾਈ ਖੜੇ ਹੋਏ ਜਿਹੜਾ ਆਮ ਵਿਦਿਆਰਥੀ ਨੂੰ ਤੇ ਅਧਿਆਪਕ ਨੂੰ ਤੇ ਨਾਨ ਟੀਚਿੰਗ ਦੇ ਬੰਦੇ ਨੂੰ ਦੁਖੀ ਕਰਦਾ ਹੈ। ਇੱਕ ਓਵਰਸਾਈਟ ਕਮੇਟੀ ਚਾਹੀਦੀ ਹੈ ਜਿਹੜੀ ਨਾਨ ਪੋਲੀਟੀਕਲ ਹੋਏ ਔਰ ਜਿਹੜੀ ਦੇਖਦੀ ਹੋਵੇ ਵੀ ਯੂਨੀਵਰਸਿਟੀ ਕੰਮ ਠੀਕ ਚੱਲਦਾ ਪਿਆ।
ਦੇਖੋ, ਯੂਨੀਵਰਸਿਟੀਆਂ ਦਾ ਜੋ ਕੰਮ ਸੀ ਉਹ ਖਤਮ ਹੁੰਦਾ ਜਾਂਦਾ ਤੇ ਇਹ ਸਾਰਾ ਕੁਝ ਟੂ ਮੱਚ ਪੋਲਿਟਿਕਸ, ਜਿਹੜੀ ਇੰਟਰਨਲ ਪੋਲਿਟਿਕਸ ਆ ਉਹ ਟੂ ਮੱਚ ਹੋ ਗਈ।
ਜੀ। ਯਾਦਵਿੰਦਰ ਜੀ, ਮੈਨੂੰ ਦਿੱਲੀ ਦੇ ਇੱਕ ਅਖਬਾਰ ਨੇ ਇੱਕ ਵਾਰੀ ਪੁੱਛਿਆ, ਉਹਨਾਂ ਦਾ ਬੰਦਾ ਆਇਆ, ਕਹਿੰਦਾ ਜੀ ਲਾਇਬ੍ਰੇਰੀ ਬਾਰੇ ਕੁਝ ਪੁੱਛਣਾ ਚਾਹੁੰਦੇ ਹਾਂ। ਮੈਂ ਕਿਹਾ ਜੀ ਮੈਂ ਪਿਛਲੇ ਕਈ ਸਾਲਾਂ ਤੋਂ ਲਾਇਬ੍ਰੇਰੀ 'ਚ ਗਿਆ ਨਹੀਂ। ਕਹਿੰਦਾ ਕਾਰਨ? ਮੈਂ ਕਿਹਾ ਕਿਤਾਬ ਹੀ ਨਹੀਂ ਆਉਂਦੀ ਕੋਈ। ਮਤਲਬ ਪੈਸੇ ਕਿੱਥੇ ਜਾਂਦੇ? ਯੂਨੀਵਰਸਿਟੀਆਂ 'ਚ ਕਿਤਾਬਾਂ ਨਹੀਂ ਆਉਣਗੀਆਂ, ਹੋਸਟਲ ਦਾ ਖਾਣਾ ਖਾ ਕੇ ਬੱਚੇ ਬਿਮਾਰ ਹੋ ਜਾਂਦੇ ਆ, ਬਾਥਰੂਮ 'ਚ ਦਰਵਾਜ਼ੇ ਨਹੀਂ ਹੈ। ਔਰ ਮੈਨੂੰ ਇਹ ਵਿਦਿਆਰਥੀ ਵੀ ਜਵਾਬ ਦੇਣ ਜਿਹੜੀ ਜਥੇਬੰਦੀਆਂ ਹੈ, ਮੈਂ ਕਈ ਜਥੇਬੰਦੀਆਂ ਨੂੰ ਕਿਹਾ ਸੀ ਕਿ ਦੇਖੋ ਜਦੋਂ ਬੱਚੇ ਤੁਹਾਡੇ ਕੋਲ ਆਉਂਦੇ ਆ, ਦੇਖੋ ਜਦੋਂ ਬੱਚੇ ਆਉਂਦੇ ਆ ਨਾ, ਸ਼ਿਕਾਇਤ ਲੈ ਕੇ ਆਉਂਦੇ ਜੀ ਮੇਰਾ ਰਿਜ਼ਲਟ ਨਹੀਂ ਆਇਆ, ਫਿਰ ਤੁਸੀਂ ਇੱਕ ਮੇਜ਼ ਲਗਾ ਦਿਓ, ਸ਼ਿਕਾਇਤਾਂ ਲਿਖੀ ਜਾਓ।
ਉਹ ਵੀ ਪੋਲੀਟੀਕਲ ਇਸ਼ੂ ਤੋਂ ਉਠਾ ਲੈਂਦੇ ਨੇ।
ਦੁਪਹਿਰ ਹੁੰਦੀ ਹੈ, ਤੁਸੀਂ ਇੱਕ ਲਿਸਟ ਫੇਸਬੁੱਕ ਤੇ ਪਾ ਦਿਓ ਕਿ ਇੰਨੇ ਬੰਦੇ ਆਏ ਸੀ, ਇਹਨਾਂ ਦਾ ਕੰਮ ਹੋਇਆ ਤੇ ਇੰਨੇ ਦਾ ਨਹੀਂ ਹੋਇਆ। ਕਿਉਂ ਨਹੀਂ ਕਿਉਂ ਕਰਦਾ?
ਅੱਛਾ, ਇੱਕ ਪਿਛਲੇ ਦਿਨਾਂ 'ਚ ਖਬਰ ਛਪੀ, ਇਹ ਉਹ ਇਸੇ ਬਾਰੇ ਹੀ ਆ ਕਿ ਇਹਦੀ ਤਨਖਾਹ ਜਿਹੜੀ ਉਹ ਅਟੈਚ ਕੀਤੀ ਜਾ ਰਹੀ ਹੈਗੀ
ਹਾਂਜੀ,
ਇਸੇ ਐਡੀਸ਼ਨਲ ਰਜਿਸਟਰ ਬਾਰੇ।
ਇਸੇ ਰਜਿਸਟਰ ਬਾਰੇ। ਔਰ ਉਹ ਕੁਝ ਹੋਰ ਵੀ ਨਹੀਂ, ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਹਾਈ ਕੋਰਟ ਨੇ ਇੱਕ ਹੋਰ ਵੀ ਇਹਦੇ ਬਾਰੇ ਕੋਈ ਸਖਤ ਆਰਡਰ ਪਾਸ ਕੀਤੇ, ਜਿੱਥੇ ਉਹਨੇ ਕਿਹਾ ਕਿ ਇਹ ਫਿਰ ਇੱਕ ਵਾਰੀ ਕੀ ਕਹਿੰਦੇ ਨਾਫਰਮਾਨੀ ਹੈ।
ਉਹ ਤੋਂ ਬਾਅਦ ਵੀ ਕੋਈ ਸੁਧਾਰ ਨਹੀਂ,
ਲੇਕਿਨ ਕੋਈ ਪਰਵਾਹ ਨਹੀਂ, ਕਿਉਂ ਦੇਖੋ ਯੂਨੀਵਰਸਿਟੀ ਦਾ ਵਕੀਲ ਹੈ, ਪੈਸੇ ਯੂਨੀਵਰਸਿਟੀ ਦੇ ਦੇਣੇ ਆ, ਉਹਨੇ ਤਾਂ ਖੜੇ ਗੱਲ ਕਰ ਲੈਣੀ, ਕੁਛ ਨਹੀਂ।
ਉਸ ਤੋਂ ਬਾਅਦ ਕੋਈ ਸੁਧਾਰ ਨਹੀਂ ਹੈਗਾ।
ਮੈਨੂੰ ਅੱਜ ਤੱਕ ਯਾਦਵਿੰਦਰ ਜੀ, ਮਤਲਬ 10ਵਾਂ ਮਹੀਨਾ ਚੱਲਦਾ ਪਿਆ, ਕਿਸੇ ਨੇ ਇੱਕ ਫੋਨ ਤੱਕ ਹੀ ਕਰਨਾ ਹੈ, ਕਿਸੇ ਨੇ ਜ਼ੁਬਾਨੀ ਵੀ ਨਹੀਂ ਕਿਹਾ ਕਿ ਤੁਹਾਡੀ ਅਸੀਂ ਪੈਨਸ਼ਨ ਦਾ ਕੇਸ ਕਰਦੇ ਪਏ ਹਾਂ। ਤੇ ਮੈਂ ਦਫ਼ਤਰਾਂ 'ਚ ਨਹੀਂ ਜਾਣਾ, ਮੇਰਾ ਤਾਂ ਹੱਕ ਹੈ ਨਾ, ਮੈਨੂੰ ਆ ਕੇ ਦੱਸੋ ਨਾ ਕੀ ਆਬਜੈਕਸ਼ਨ ਹੈ।
ਹੂੰ
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਆਬਜੈਕਸ਼ਨ ਦੱਸੋ, ਤੁਸੀਂ ਕੰਟੈਸਟ ਕਰੋ ਜੇ ਹੈਗੀ ਹੈ, ਨਹੀਂ ਤਾਂ ਮੈਨੂੰ ਦੱਸੋ, ਮੈਂ ਕਰ ਲੈਂਦਾ, ਮੈਂ ਕੋਰਟ ਚਲਾ ਜਾਂਦਾ।
ਹੂੰ ਤਾਂ ਜਾਓਗੇ ਕੋਰਟ ਤੁਸੀਂ?
ਮੈਂ ਆਖਰ ਵਿੱਚ ਜਾਵਾਂਗਾ, ਪਹਿਲੇ ਪਬਲਿਕ ਦੀ ਸਪੋਰਟ ਮੈਨੂੰ ਹੈਗੀ ਤੇ ਮੈਂ ਯੂਨੀਵਰਸਿਟੀ ਦੇ ਵਿੱਚ ਕੰਮ ਕਿੱਦਾਂ ਕਿੱਦਾਂ ਚੱਲਦਾ ਪਿਆ, ਪੰਜਾਬ ਸਰਕਾਰ ਕਿੱਦਾਂ ਇਹਨੂੰ ਚਲਾਉਂਦੀ ਪਈ ਹੈ, ਮੈਂ ਐਕਸਪੋਜ਼ ਕਰਾਂਗਾ।
ਜੀ।
ਅਗਲੀ ਪਟੀਸ਼ਨ ਮੇਰੇ ਵਿਦਿਆਰਥੀਆਂ ਨੇ ਕੀਤੀ ਹੈ, ਜਿਹਦੇ ਵਿੱਚ ਹਾਰਵਰਡ ਯੂਨੀਵਰਸਿਟੀ ਤੋਂ ਲੈ ਕੇ ਤੇ ਸਾਈਮਨ ਫਰੇਜ਼ਰ ਕੈਨੇਡਾ ਤੱਕ ਦੇ ਤੇ JNU ਦੇ ਤੇ ਜਾਮੀਆ ਦੇ ਤੇ ਸਾਊਥ ਇੰਡੀਆ ਦੇ ਅਧਿਆਪਕ ਹੈ ਤੇ ਵਿਦਿਆਰਥੀ ਹੈ ਤੇ ਰਿਸਰਚ ਸਕਾਲਰ ਹੈ। 130-40 ਦੇ ਸਾਈਨ ਹੋ ਚੁੱਕੇ ਹੈ।
ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ, ਗਵਰਨਰ ਨੂੰ, ਚੀਫ ਮਿਨਿਸਟਰ ਨੂੰ, ਐਜੂਕੇਸ਼ਨ ਮਿਨਿਸਟਰ ਨੂੰ, Chief Justice of Supreme Court ਨੂੰ, ਹਾਈ ਕੋਰਟ ਨੂੰ, ਸਭ ਨੂੰ ਜਾਏਗੀ। ਮੈਂ ਗਵਰਨਰ ਨੂੰ ਦੋ ਵਾਰੀ ਲਿਖ ਚੁੱਕਾ, ਪ੍ਰਧਾਨ ਮੰਤਰੀ ਨੂੰ ਲਿਖ ਚੁੱਕਾ ਔਰ ਪ੍ਰਧਾਨ ਮੰਤਰੀ ਦੇ ਦਫ਼ਤਰ ਤੋਂ ਮੈਨੂੰ ਜਵਾਬ ਵੀ ਆਇਆ। ਦੇਖੋ, ਦੋ ਵਾਰੀ ਕਾਲ ਆਈ ਹੈ ਕਿ ਤੁਹਾਡੀ ਕਾਲ, ਤੁਹਾਡੀ ਅਸੀਂ ਕੰਪਲੇਂਟ ਸਟੇਟ ਨੂੰ ਭੇਜਤੀ ਹੈ। ਹੁਣ ਸਟੇਟ ਕੁਝ ਕਰੇ ਤਾਂ ਦੇਖਾਂਗੇ, ਪਰ ਸਟੇਟ ਜਵਾਬ ਹੀ ਨਹੀਂ ਦਿੰਦੀ।
ਜੀ। ਹੂੰ ਹੂੰ ਆਪਣਾ ਸਿਸਟਮ ਦੇਖੋ ਕਿਸ ਤਰ੍ਹਾਂ ਦਾ ਹੈਗਾ, ਤੁਸੀਂ ਕਿੱਥੇ ਕਿੱਥੇ ਤੱਕ ਪਹੁੰਚ ਗਏ, ਪਰ ਉਹਦਾ feedback ਜਾਂ ਉਹਦਾ।
ਤੁਸੀਂ ਦੇਖੋ, ਮੈਂ ਟਵਿੱਟਰ ਦੇ ਉੱਪਰ Chief Minister, Education Minister, Finance Minister ਸਾਰਿਆਂ ਨੂੰ ਟੈਗ ਕੀਤਾ ਹੈ, ਹਰ ਇੱਕ ਪਟੀਸ਼ਨ ਜਾਂ ਐਪਲੀਕੇਸ਼ਨ ਨਾਲ ਕੀਤਾ ਹੈ, ਕੋਈ ਕਮੈਂਟ ਤੱਕ ਨਹੀਂ ਆਉਂਦਾ। ਪੰਜਾਬ ਪੁਲਿਸ ਤਾਂ 10 ਮਿੰਟ ਜਵਾਬ ਦੇ ਦਿੰਦੀ ਹੈ। ਤੁਸੀਂ ਕਹੋ ਜੀ ਇੱਥੇ ਟ੍ਰੈਫਿਕ ਜੈਮ ਹੈ, ਨਾਲ ਹੀ ਮੈਸੇਜ ਆ ਜਾਂਦਾ ਜੀ ਹਾਂਜੀ ਅਸੀਂ ਕਰਦੇ ਪਏ ਹਾਂ। ਤਾਂ ਮੰਤਰੀਆਂ ਦਾ ਕੋਈ ਫਰਜ਼ ਨਹੀਂ।
ਤਾਂ ਕੋਰਟ ਜਾਓਗੇ, ਆਖਰੀ ਰਾਹ ਤੁਹਾਡੇ ਕੋਲ ਕੋਰਟ ਆ ਜੇ।
ਕੋਰਟ 'ਚ ਵੀ ਮੈਂ ਜਾਵਾਂਗਾ, ਚੀਫ ਜਸਟਿਸ ਦੇ ਸਾਹਮਣੇ ਖੜਾ ਹੋ ਕੇ ਮੈਂ ਕਹਾਂਗਾ ਜੀ ਕਿ ਮੈਂ ਵਕੀਲ ਨਹੀਂ ਲੈ ਕੇ ਆਇਆ ਕਿਉਂਕਿ ਮੇਰੇ ਕੋਲ ਪੈਸੇ ਨਹੀਂ।
ਜੀ ਜੀ, ਧੰਨਵਾਦ ਸਰ, ਬਹੁਤ ਧੰਨਵਾਦ। ਹਾਲਾਂਕਿ ਬੜਾ ਸਮਾਂ ਉਸ ਤਰ੍ਹਾਂ ਦਾ ਹੈਗਾ ਜਿਸ ਤਰ੍ਹਾਂ ਦੀ ਗੱਲ ਚੱਲ ਰਹੀ ਹੈਗੀ, ਪਰ ਤੁਸੀਂ ਸਾਡੇ ਨਾਲ ਗੱਲ ਕੀਤੀ, ਮੈਂ ਤੁਹਾਨੂੰ ਸਪੈਸ਼ਲੀ ਅਪਰੋਚ ਕੀਤਾ ਕਿ ਸਰ ਇਹ ਗੱਲ ਜ਼ਰੂਰ ਜਾਣੀ ਚਾਹੀਦੀ ਹੈਗੀ। ਤੁਹਾਡਾ ਇੱਥੇ ਆਉਣ ਲਈ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਤਾਂ ਇਹ ਸਨ proffeserrajeshsharma, ਜਿਨ੍ਹਾਂ ਸਰਕਾਰ ਨੂੰ, ਚਾਹੇ ਉਹ ਮਿਨਿਸਟਰ ਨੇ, ਚੀਫ ਮਿਨਿਸਟਰ ਨੇ ਜਾਂ ਗਵਰਨਰ ਨੇ ਜਾਂ ਉਹਨਾਂ ਦਾ ਸਟਾਫ ਆ, ਉਹਨੂੰ ਜ਼ਰੂਰ ਇਸ ਗੱਲ ਦਾ ਧਿਆਨ ਲੈਣਾ ਚਾਹੀਦਾ, ਕਿਉਂਕਿ ਮਸਲਾ ਕੋਈ ਇੰਡੀਵਿਜੂਅਲ ਨਹੀਂ ਹੈਗਾ। ਕਈ ਵਾਰ ਇਹ ਲੱਗਦਾ ਹੁੰਦਾ ਸ਼ਾਇਦ ਇੰਡੀਵਿਜੂਅਲ ਦਾ ਮਸਲਾ ਹੈਗਾ, ਬਹੁਤ ਸਾਰੇ ਲੋਕਾਂ ਦੀ ਰੁਕੀ ਹੋਈ ਹੈ ਤੇ ਗੱਲ ਸਿਸਟਮ ਦੀ ਹੈ। ਜੇ ਸਿਸਟਮ ਹੋਏਗਾ ਤਾਂ ਬੱਲੇ ਬੱਲੇ ਤੁਹਾਡੀ ਹੋਣੀ ਹੈ, ਜੇ ਸਿਸਟਮ ਠੀਕ ਹੋਏਗਾ। ਨਹੀਂ ਹੋਏਗਾ ਤਾਂ ਲਾਹਨਤਾਂ ਵੀ ਤੁਹਾਨੂੰ ਹੀ ਪੈਂਦੀਆਂ ਨੇ ਕਿ ਦੇਖੋ ਜੀ ਐਂ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ। ਤੇ ਇਸ ਕਰਕੇ ਜ਼ਰੂਰੀ ਹੈ ਕਿ ਜਿਨ੍ਹਾਂ ਦਾ ਸਮਾਜ ਲਈ ਇੰਨਾ ਕੰਟਰੀਬਿਊਸ਼ਨ ਆ, ਉਹਨਾਂ ਲਈ ਸਹੀ ਮੌਕੇ ਤੇ ਸਹੀ ਸਟੈਪ ਚੁੱਕੇ ਜਾਣ।